ਪੰਜਾਬੀ ਫੇਮਸ ਸਿੰਗਰ Sidhu ਮੂਸੇਵਾਲੇ ਨੂੰ ਕਿਸ ਗੀਤਕਾਰ ਨੇ ਨਾਂਹ ਦਿੱਤੀ ਸੀ? ਗੀਤ ਲੈਣ ਗਏ ਨੂੰ ਘੁਮਾਉਂਦਾ ਰਿਹਾ ਸੀਗਾ, ਖਾਲੀ ਮੋੜਿਆ ਸੀਗਾ ਤੇ ਇੱਕ ਕੰਪਨੀ ਵਾਲੇ ਨੇ ਕਿਹਾ, ਤੇਰਾ ਤਾਂ ਯਾਰ ਮੂੰਹ ਨਹੀਂ ਖਰਾ, ਤੇਰੇ ਨਾਲ ਕਿਸੇ ਮਾਡਲ ਨੇ ਕੰਮ ਨਹੀਂ ਕਰਨਾ। ਇਸ ਤਰ੍ਹਾਂ ਦੀਆਂ ਕਈ ਗੱਲਾਂ Sidhu ਮੂਸੇਵਾਲੇ ਦੇ ਜੀਵਨ ਦੇ ਵਿੱਚ ਆਈਆਂ। ਇਸ ਦੇ ਬਾਵਜੂਦ ਉਹ ਐਡਾ ਤਕੜਾ ਸਿੰਗਰ ਬਣਿਆ, ਐਡਾ ਵੱਡਾ ਬਿਲਬੋਰਡ ਤੱਕ ਗਿਆ। ਉੱਤੇ ਗੱਲ ਕਰਨੀ ਅੱਜ। ਜਦੋਂ Sidhu ਮੂਸੇਵਾਲਾ ਪਹਿਲਾਂ ਸਟਰਗਲ ਕਰਦਾ ਸੀ ਤੇ ਉਹ ਇੱਕ ਗੀਤਕਾਰ ਕੋਲ ਗੀਤ ਲੈਣ ਜਾਂਦਾ, ਸ਼ਾਇਦ ਗੀਤ ਲੈਣ ਜਾਂਦਾ, ਉਦਣ ਮੀਂਹ ਵੀ ਲੱਗਾ ਸੀ। ਉਹ ਗੀਤਕਾਰ ਉਹਨੂੰ ਸੱਦ ਲੈਂਦਾ, ਸੱਦ ਕੇ ਉਹਨੂੰ ਖੜਾ ਰੱਖਦਾ ਫੋਨ, ਇਹ ਜਦੋਂ ਪਿੰਡ ਦੇ ਗੇਟ ਤੇ ਜਾ ਕੇ ਫੋਨ ਕਰਦਾ, ਕਹਿੰਦਾ ਆਣਾ ਮੈਂ ਆਣਾ। ਫਿਰ ਕਹਿੰਦੇ ਪਿੰਡ ਦੇ ਗੇਟ ਤੋਂ ਹੀ ਖੜੇ ਸਿੱਧੂ ਨੂੰ ਮੋੜ ਦਿੰਦਾ ਵੀ ਮੇਰੇ ਕੋਲ ਤਾਂ ਬਈ ਟਾਈਮ ਹੀ ਹੈ ਨਹੀਂ, ਤੂੰ ਕੱਲ੍ਹ ਨੂੰ ਆਈਂ। ਕਹਿੰਦੇ ਮੀਂਹ ਲੱਗਾ ਸੀ, ਏਦਾਂ ਹੀ ਭਿੱਜਦਾ ਆਇਆ ਸਿੱਧੂ ਵਾਪਸ। ਫਿਰ ਆਪਣੇ ਉਸਤਾਦ ਨਾਲ ਗੱਲ ਕੀਤੀ, ਉਹ ਕਹਿੰਦੇ ਤੂੰ ਯਾਰ ਲਿਖ ਹੀ ਲੈ। ਹੈਂ, ਹੁਣ ਕਈ ਇਸ ਗੀਤਕਾਰ ਦਾ ਨਾਂ ਸੁਲੱਖਣ ਚੀਮਾ ਤੇ ਕਈ ਕਾਬਲ ਸਰੂਪ ਵਾਲੀ ਲੈਂਦੇ ਆ ਨਾ। ਮੈਂ ਇਸ ਕਰਕੇ ਨਹੀਂ ਇੱਥੇ ਕਿਸੇ ਦਾ ਨਾਂ ਲਊਂਗਾ, ਹਨਾ, ਵਿਵਾਦ ਹੋ ਜਾਂਦਾ ਆ, ਤੁਸੀਂ ਆਪੇ ਸਮਝ ਲਿਓ। ਕਈ ਕਾਬਲ ਸਰੂਪ ਵਾਲੀ ਦਾ, ਕਈ ਸੁਲੱਖਣ ਚੀਮਾ ਦਾ, ਹੈਂ। ਪਰ ਜਿਸ ਵੀ ਉਹ ਗੀਤਕਾਰ ਇਹਨਾਂ ਚੋਂ ਹੈਗਾ ਆ ਜਿਹਨੇ ਨਹੀਂ ਦਿੱਤਾ, ਪਰ ਉਹ ਅੱਜ ਜ਼ਰੂਰ ਪਛਤਾਉਂਦਾ ਹੋਊਗਾ। ਸਿੱਧੂ ਦੇਖੋ ਕਿੱਥੇ ਪਹੁੰਚ ਗਿਆ ਸੀਗਾ। ਤੇ ਫਿਰ ਇੱਕ ਕੰਪਨੀ ਦੇ ਕੋਲ ਪਹਿਲਾਂ ਸਿੱਧੂ ਗਿਆ ਤੇ ਉਹਨਾਂ ਨੂੰ ਕਹਿੰਦਾ ਵੀ ਮੈਂ ਇਸ ਤਰ੍ਹਾਂ ਸਿੰਗਰ ਆ, ਮੇਰੇ ਆਹ ਗੀਤ ਆ। ਤੇ ਉਹ ਕਹਿੰਦੇ ਯਾਰ ਹੋਰ ਤਾਂ ਸਹੀ, ਤੇਰਾ ਉਸ ਤਰ੍ਹਾਂ ਦੀ ਦਿੱਖ ਹੈ ਨਹੀਂ, ਤੇਰਾ ਤਾਂ ਮੂੰਹ ਯਾਰ ਏਦਾਂ ਵਿੰਗਾ ਆ, ਤੇਰੇ ਮੂੰਹ ਨੂੰ ਐ ਆ, ਤੇਰੇ ਨਾਲ ਕਿਹੜੀ ਮਾਡਲ ਕੰਮ ਕਰੂਗੀ, ਤੇਰਾ ਜਿਹੜਾ ਫੇਸ ਆ ਉਹ ਕਲਾਕਾਰੀ ਚ ਹੈ ਨਹੀਂ, ਤੇ ਸੋਹਣੇ ਮੁੰਡੇ ਚੱਲਦੇ ਆ, ਤੈਨੂੰ ਕਿਹਨੇ ਪੁੱਛਣਾ। ਇਸ ਮਿੱਥ ਨੂੰ ਫਿਰ ਸਿੱਧੂ ਨੇ ਤੋੜਿਆ ਤੇ ਸਿੱਧੂ ਉੱਥੇ ਤੱਕ ਪਹੁੰਚ ਕੇ ਦਿਖਾ ਗਿਆ ਜਿੱਥੇ ਤੱਕ ਸੋਹਣੀਆਂ ਸ਼ਕਲਾਂ ਵਾਲੇ ਸੋਚ ਵੀ ਨਹੀਂ ਸਕਦੇ। ਇਹ ਬਹੁਤ ਵੱਡੇ ਮਾਣ ਵਾਲੀ ਗੱਲ ਆ। ਸਿੱਧੂ ਨੇ ਉਹਨਾਂ ਲੋਕਾਂ ਲਈ ਵੀ ਰਾਹ ਖੋਲ੍ਹਤੇ ਜਿਹੜੇ ਮੇਰੇ ਵਰਗੇ ਇਹ ਸੋਚਦੇ ਸੀ, ਯਾਰ ਸਾਡੀ ਤਾਂ ਸ਼ਕਲ ਨਹੀਂ ਖਰੀ, ਸਾਡਾ ਤਾਂ ਮੂੰਹ ਐ ਨਹੀਂ, ਸਾਡਾ ਤਾਂ ਮੂੰਹ ਉਹ ਨਹੀਂ। ਇੱਥੇ ਕਲਾ ਨਾਲ ਸ਼ਕਲ, ਰੰਗ ਰੂਪ ਦਾ ਕੋਈ ਵਾਸਤਾ ਨਹੀਂ ਹੈਗਾ। ਪਰ ਸਿੱਧੂ ਫਿਰ ਉੱਥੇ ਤੱਕ ਪਹੁੰਚਿਆ ਤੇ ਸਿੱਧੂ ਨੇ ਉਹ ਸਥਾਨ ਹਾਸਲ ਕੀਤਾ। ਬਿਲਬੋਰਡ ਤੱਕ ਪਹੁੰਚਣ ਦੀ ਜਿਹੜੀ ਸਿੱਧੂ ਦਾ ਸੰਘਰਸ਼ ਸੀਗਾ, ਉਹ ਇਹਨਾਂ 'ਚ ਹੀ ਹੋ ਕੇ ਗੁਜ਼ਰਿਆ। ਤੇ ਕਿਹੜੇ ਕਿਹੜੇ ਕਲਾਕਾਰ ਸੀ ਜਿਨ੍ਹਾਂ ਨੂੰ ਸਿੱਧੂ ਗੀਤ ਦੇਣ, ਸਿੱਪੀ ਗਿੱਲ ਨੂੰ ਗੀਤ ਦੇਣ ਲਈ ਸਿੱਧੂ ਨੇ ਆਪ ਪਹੁੰਚ ਕੀਤੀ ਤੇ ਸਿੱਪੀ ਨੇ ਫਿਰ ਸਿੱਧੂ ਦਾ ਗਾਣਾ ਗਾਇਆ ਵੀ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਦਾ ਵਿਵਾਦ ਸ਼ੁਰੂ ਹੋ ਗਿਆ ਸੀਗਾ। ਕਮਲ ਗਰੇਵਾਲ ਕੋਲ ਵੀ Sidhu ਮੂਸੇਵਾਲੇ ਨੇ ਆਪਣੀ ਡਾਇਰੀ ਖੋਲ੍ਹੀ ਸੀ ਵੀ ਬਾਈ ਇਹ ਚੋਂ ਗੀਤ ਪਸੰਦ ਕਰ ਲਓ ਜੇ ਤੁਸੀਂ ਗਾਣਾ ਚਾਹੁੰਦੇ। ਕੈਂਬੀ ਰਾਜਪੁਰੀਆ ਨੂੰ ਵੀ ਇੱਕ ਗੀਤ ਕਿਹਾ ਸੀ ਬਾਈ ਨੇ, ਜੇ ਤੂੰ ਗਾਣਾ ਆ ਤੇ ਗਾ ਲਾ। ਜਦੋਂ ਗੀਤ ਲਿਖਣ ਲੱਗ ਪਿਆ ਸੀ, ਗੀਤਕਾਰ ਬਣ ਗਿਆ ਸੀ, ਫਿਰ ਉਹਨੂੰ ਇਹ ਸੀ ਮੈਂ ਗੀਤਕਾਰੀ ਦੇ ਤੌਰ ਤੇ ਮੂਹਰੇ ਆ ਜਾਊਂਗਾ। ਪਰ ਇਹ ਬਾਈ ਉਦਣ ਇਹ ਲੋਕ ਸਿੱਧੂ ਤੋਂ ਕਿਨਾਰਾ ਕਰਦੇ ਨਹੀਂ, ਸਿੱਧੂ ਦਾ ਗੀਤ ਕੋਈ ਗਾਇਆ ਨਹੀਂ ਸੀ। ਬਾਅਦ ਦੇ ਵਿੱਚ ਹੁਣ ਇਹੋ ਲੋਕ ਉਹਦੀਆਂ ਲਾਈਨਾਂ ਵੀ ਚੁੱਕ ਕੇ ਤੇ ਅੱਜ ਇੰਨੇ 'ਚ ਬੜਾ ਫਖਰ ਮਹਿਸੂਸ ਕਰਦੇ ਆ ਕਿ ਸਾਨੂੰ ਸਿੱਧੂ ਨੇ ਕਿਹਾ ਸੀ ਆਹ ਗੀਤ ਗਾ ਲਈਂ, ਹੈਨਾ। ਫਿਰ ਬੋਲ ਬੋਲ ਕੇ ਹੁਬ ਹੁਬ ਕੇ ਦੱਸਦੇ ਆ, ਆਹ ਗਾਣਾ ਸੀ, ਆਹ ਗਾਣਾ ਸੀ, ਕਿਉਂਕਿ ਇਹ ਯਾਰ ਉੱਥੇ ਤੱਕ ਪਹੁੰਚੇ ਹੀ ਨਹੀਂ ਸਕੇ ਜਿੱਥੇ ਤੱਕ Sidhu ਮੂਸੇਵਾਲਾ ਪਹੁੰਚ ਗਿਆ। ਤੇ Sidhu ਮੂਸੇਵਾਲੇ ਨੇ ਇਹ ਸਾਬਤ ਸਿੱਧ ਕਰਤਾ ਕਿ ਜੇ ਤੁਸੀਂ ਮੇਰੀ ਬਾਂਹ ਨਹੀਂ ਕਿਸੇ ਨੇ ਵੀ ਫੜੀ, ਮੈਂ ਆਪਣੇ ਟੈਲੈਂਟ ਔਰ ਮੈਂ ਆਪਣੇ ਦਮ ਤੇ ਸਟਾਰ ਬਣ ਕੇ ਦਿਖਾਊਂਗਾ। ਤੇ ਉਹਨੇ ਫਿਰ ਬਣ ਕੇ ਦਿਖਾਇਆ। ਅੱਜ ਸਿੱਧੂ ਦਾ ਨਾਂ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚਿਆ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਜਰੂਰ ਮੈਨੂੰ ਦੱਸਿਓ, ਮੈਂ ਸਿੱਧੂ ਦੇ ਨਾਲ ਰਿਲੇਟਡ ਹੋਰ ਵੀਡੀਓ ਤੱਥਾਂ ਵਾਲੀ ਲੈ ਕੇ ਆਊਂਗਾ, ਜਰੂਰ ਦੱਸਿਓ ਮੈਨੂੰ। ਧੰਨਵਾਦ।